ਦੋਸਤੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਵਹਿੜ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਇਹ ਸੂਈ ਆ, ਜਿਹੜਾ ਕਿੰਨਾ ਇਹਦਾ ਦੁੱਧ ਹੈ ਤੇ ਮਗਰ ਬੱਚਾ ਕੀ ਹੈ। ਪਹਿਲਾਂ ਵੀ ਆਪਾਂ ਦੋ ਤਿੰਨ ਵੀਡੀਓ ਪਾ ਚੁੱਕੇ ਆ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਸੋ ਜੇ ਆਪਾਂ ਕੱਦ ਕਾਠ ਦੀ ਮਿੱਤਰੋ ਆਪਾਂ ਗੱਲ ਕਰੀਏ, ਕੱਦ ਕਾਠ ਸੋਹਣਾ, ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਤੇ ਮਤਲਬ ਵੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਪਣ ਹੈ। ਦੁੱਧ ਮਿੱਤਰੋ ਇਹਦਾ ਸੰਘਣਾ ਹੋਊਗਾ, ਜਿੱਥੇ ਮਰਜ਼ੀ ਬੰਨ੍ਹ ਦਿਓ, ਗਰਮੀ ਨਹੀਂ ਮੰਨਣੀ ਤੇ ਛੇਤੀ ਛੇਤੀ ਮਿੱਤਰੋ ਇਹ ਰਿਪੀਟਰ ਵੀ ਨਹੀਂ ਹੁੰਦੀਆਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਦੁੱਧ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨਾ ਜਿਹੜਾ ਤਿਆਰ ਹੈ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਬਹੁਤ ਵਧੀਆ।
ਹਾਂ, ਪਹਿਲਾਂ ਵਾਲੀਆਂ ਵੀਡੀਓ ਦਾ ਵਧੀਆ ਰਿਸਪੌਂਸ ਮਿਲਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੈ। ਇਹ ਜਿਹੜੀ ਹੁਣ ਆਪਾਂ ਵਹਿੜ ਦਿਖਾਈ, ਇਹਦਾ ਸੂਆ ਕਿਹੜਾ ਹੈ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂਈ ਹੈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੱਤ ਅੱਠ ਦਿਨ ਹੋ ਗਏ।
ਠੀਕ ਹੈ। ਬੱਚਾ ਮਗਰ?
ਆਹ ਬੱਚਾ ਜੀ।
ਮਗਰ ਬੱਚਾ ਹੈ।
ਹਾਂ, ਇਸ ਨਾੜੂਆ ਨਾਲ ਹੀ ਹੈ ਜੀ।
ਓਕੇ। ਤੇ ਹੁਣ ਜੇ ਆਪਾਂ ਦੁੱਧ ਦੀ ਗੱਲ ਕਰੀਏ ਹਨਾ, ਕਿੰਨਾ ਕੁ ਜਿਹੜਾ ਦੁੱਧ ਹੋਊਗਾ ਇਸ ਵਕਤ?
ਇਹ ਸਾਢੇ ਤੇਰਾਂ ਚੌਦਾਂ ਲੀਟਰ ਬੋਲ ਤਿਆਰ ਹੈ ਜੀ ਮੰਨ ਲਓ ਦੁੱਧ।
ਠੀਕ ਹੈ, ਮੰਨ ਲਾ ਵੀ ਕਿਲੋ ਦੋ ਕਿਲੋ ਹੋਰ ਵੱਧ ਸਕਦੀ ਆ।
ਵਧੂ ਜੀ, ਇਹ ਤਾਂ ਮੈਂ ਮਾਰਨਾ, ਇਹ ਤਾਂ ਮੰਨ ਲਓ ਵੀ ਪੰਦਰਾਂ ਦਿਨਾਂ ਤੋਂ ਕਿਤੇ ਦੁੱਧ ਤੇ ਆਉਣਾ ਬਸ ਜੀ।
ਠੀਕ ਹੈ, ਮੰਨ ਲਾ ਵੀ ਤੇਰਾਂ ਚੌਦਾਂ ਲੀਟਰ ਤਿਆਰ ਹੈ।
ਹਾਂ।
ਦੋ ਟਾਈਮ ਕੋਈ ਤਸੱਲੀ ਕਰਨਾ ਚਾਹੁੰਦਾ ਹੋਵੇ?
ਦੋ ਟਾਈਮ 'ਚ ਹੋਵੇ, ਤਿੰਨ ਟਾਈਮ 'ਚ ਹੋਵੇ, ਆਪਣੇ ਘਰੇ ਖੜੀ ਜਦੋਂ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਓਕੇ, ਜਦੋਂ ਅਗਲੇ ਨੇ ਰੁਪਈਏ ਲਾਉਣੇ ਆ ਹਨਾ।
ਹਾਂ, ਹਾਂਜੀ ਹਾਂਜੀ।
ਠੰਡੀ ਸੀਲ ਫੁੱਲ ਹੈ।
ਫੁੱਲ ਠੰਡੀ ਸੀਲ ਹੈ ਜੀ, ਕੋਈ ਚੱਕਰ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਹਾਂ।
ਕੱਦ ਕਾਠ ਤੇ ਬੇਲ ਦੀ ਮਿੱਤਰੋ ਫੁੱਲ ਚੰਗੀ ਆ, ਸਿਹਤ ਪੱਖੋਂ ਵੀ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਇੱਕ ਥੋੜ੍ਹਾ ਜਿਹਾ ਐਂ ਲੱਗਦਾ ਜਿਵੇਂ ਬੱਚਾ ਤਾਂ ਨਹੀਂ ਚੁੰਗਿਆ।
ਆ ਸਾਈਡ ਤੇ ਪਿੱਛੇ ਹੋ ਕੇ ਤੁਹਾਡੇ ਨੂੰ ਪਹਿਲਾਂ ਹੋਈ ਜਾਂਦਾ ਸੀ।
ਚਲੋ ਹੋ ਜਾਂਦਾ ਕਈ ਵਾਰ ਹਨਾ।
ਹਾਂ।
ਤੇ ਮਿੱਤਰੋ ਤਸੱਲੀ ਵੈਸੇ ਤੁਸੀਂ ਕਰ ਸਕਦੇ ਹੋ। ਬਾਈ ਕਹਿੰਦਾ ਵੀ ਬੱਚਾ ਕੋਲੇ ਬੰਨਿਆ ਕਰਕੇ ਥੋੜ੍ਹਾ ਜਿਹਾ ਇੱਕ ਥਣ ਸਾਈਡ ਤੋਂ ਬੱਚਾ ਚੁੰਘਿਆ ਵਾ, ਕਿਉਂਕਿ ਜਿਵੇਂ ਬਾਈ ਕਹਿੰਦਾ ਆਪਾਂ ਉਸ ਗੱਲ ਨੂੰ ਮੰਨਦੇ ਆ, ਕਿਉਂਕਿ
ਹਾਂ। ਉਹ ਕੋਈ ਗੱਲ ਨਹੀਂ, ਜਦੋਂ ਟਾਈਮ ਤੇ ਪਸ਼ੂ ਆ ਜਾਂਦਾ ਪਤਾ ਲੱਗ ਜਾਂਦਾ ਜੀ।
ਹਾਂ ਹਨਾ।
ਹੁਣ ਦਾ ਮੰਨ ਲਓ ਟਾਈਮ ਨਹੀਂ ਹੋਇਆ, ਜਦੋਂ ਪਸ਼ੂ ਟਾਈਮ ਤੇ ਆ ਜਾਂਦਾ ਦੁੱਧ ਤੇ।
ਹਾਂ, ਜਿਹੜੀ ਅਸੀਂ ਵੀਡੀਓ ਮਿੱਤਰੋ ਬਣਾ ਰਹੇ ਹਾਂ, ਗਿਆਰਾਂ ਕੁ ਵਜੇ ਬਣਾ ਰਹੇ ਹਾਂ, ਤੁਸੀਂ ਸ਼ਾਮ ਨੂੰ ਸੁਬਾਹ ਦੋ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ।
ਹਾਂ। ਹਾਂ।
ਕੱਦ ਕਾਠ ਦੀ ਸੋਹਣੀ ਆ, ਸਿਹਤ ਪੱਖੋਂ ਵੀ ਸੋਹਣੀ ਆ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਪਹਿਲਾਂ ਦੋ ਗਾਵਾਂ ਦੀ, ਚੰਗੀਆਂ ਗਾਵਾਂ ਦੀ ਵੀਡੀਓ ਬਣਾਈ ਹੈ। ਇਹ ਥੋੜ੍ਹਾ ਜਿਹਾ ਜਿਹੜਾ ਰੇਟ ਆ ਨਾਰਮਲ ਰੇਟ ਹੈ। ਸੋ ਕੱਲ੍ਹ ਘੱਟ ਰੇਟ ਵਾਲੀਆਂ ਤੁਹਾਨੂੰ ਵਹਿੜਾਂ ਦਿਖਾਈਆਂ ਸੀ। ਸੋ ਸਾਰੇ ਤਰ੍ਹਾਂ ਦੇ ਮਿੱਤਰੋ ਆਪਾਂ ਪਸ਼ੂ ਦਿਖਾ ਰਹੇ।
ਸੋ ਬਾਹਰ ਮਿੱਤਰੋ ਥੋੜਾ ਕੁੱਤੇ ਭੌਂਕਦੇ ਸੀ, ਤਾਂ ਕਰਕੇ ਆਪਾਂ ਬਾਹਰ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾਈ। ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਫਿਰ ਆਪਾਂ ਗੱਲ ਕਰਦੇ ਹਾਂ ਵੀ ਇਹ ਦੂਜੇ ਸੂਏ ਸੂਈ ਹੈ ਤੇ ਬਾਈ ਕਹਿੰਦਾ ਵੀ ਸੱਤ ਅੱਠ ਦਿਨ ਹੋ ਗਏ ਸੂਈ ਨੂੰ। ਜਿਹੜਾ ਤੇਰਾਂ ਚੌਦਾਂ ਲੀਟਰ ਮਿੱਤਰੋ ਦੁੱਧ ਤਿਆਰ ਹੈ ਤੇ ਕਿਲੋ ਦੋ ਕਿਲੋ ਮਿੱਤਰੋ ਖੁੱਲਾ ਦੁੱਧ ਹੋਰ ਵੱਧ ਜਾਣਾ। ਤੇ ਰੇਟ ਕੀ ਕਰਤਾ ਜੀ ਆਪਾਂ ਇਹਦਾ?
ਰੇਟ ਤਾਂ ਲੈਣ ਦੇਣ ਪੈਂਹਠ ਹਜ਼ਾਰ।
ਲੈਣ ਦੇਣ ਪੈਂਹਠ ਹੈ।
ਹਾਂ, ਪੈਂਹਠ ਮੰਗੀ ਜਾਈਏ, ਸੱਤਰ ਮੰਗੀ ਜਾਈਏ, ਪਝੱਤਰ ਮੰਗੀ ਜਾਈਏ, ਪਰ ਲੈਣ ਦੇਣ ਵਾਲਾ ਮੁੱਲ ਹੀ ਹੈ।
ਓਕੇ, ਲੈਣ ਦੇਣ ਹੀ ਕਰਿਆ, ਠੀਕ ਹੈ।
ਲੈਣ ਦੇਣ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਆਪਣਾ ਨੜਿਨਵੇਂ ਅਠਾਸੀ ਸਤੱਤਰ ਚੌਂਹਠ ਜ਼ੀਰੋ ਅੱਠ ਜੀ।
ਹਾਂ ਹਾਂਜੀ ਨੜਿਨਵੇਂ ਅਠਾਸੀ ਸਤੱਤਰ ਚੌਂਹਠ ਜ਼ੀਰੋ ਜ਼ੀਰੋ ਅੱਠ।
ਚੌਂਹਠ ਜ਼ੀਰੋ ਅੱਠ ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਠੰਡੀ ਸੀਲ ਫੁੱਲ ਹੈ, ਕੱਦ ਕਾਠ ਦੀ ਸੋਹਣੀ ਹੈ, ਸਿਹਤ ਪੱਖੋਂ ਵੀ ਚੰਗੀ ਹੈ। ਮਗਰ ਮਿੱਤਰੋ ਬੱਚਾ। ਸੋ ਸਾਰੇ ਵੀਰਾਂ ਦਾ ਧੰਨਵਾਦ।